ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਗੁਰਦਾਸਪੁਰ ਦੇ ਵਿੱਚ ਬੇਸ਼ੱਕ ਬਾਰਿਸ਼ ਹੋ ਗਈ ਹੈ, ਲੇਕਿਨ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਹੈ ਔਰ ਬਹੁਤ ਜਗ੍ਹਾ ਤੇ ਹੁਣ ਰਾਉਂਡ ਮਾਰ ਕੇ ਆਇਆ ਸੀ ਲੜਕਾ, ਕਹਿੰਦਾ ਕਿ ਬਹੁਤ ਜ਼ਿਆਦਾ ਜਿਹੜੀ ਹੈ ਨਾ ਉਹ ਲੰਗਰ ਲੱਗੇ ਨੇ ਜਗ੍ਹਾ ਜਗ੍ਹਾ ਦੇ ਉੱਪਰ। ਔਰ ਜਿਹੜੇ ਸਾਡੇ ਅਹ, ਸਾਡੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ, ਸਨਾਤਨ ਕ੍ਰਾਂਤੀ ਦਲ ਦੇ ਲੋਕ ਨੇ, ਉਹਨਾਂ ਨੇ ਬਹੁਤ ਹੀ ਅੱਛਾ ਅਰੇਂਜਮੈਂਟ ਕੀਤਾ ਹੋਇਆ ਹੈ। ਹੁਣ ਤੁਹਾਨੂੰ ਦੇਖਣ ਨੂੰ ਮਿਲੇਗਾ ਜੋ ਅੱਧੇ ਰਸਤੇ ਤੇ ਆਪਾਂ ਪਹੁੰਚ ਚੁੱਕੇ ਹਾਂ, ਅੱਧੇ ਰਸਤੇ ਅੱਗੇ ਜਾ ਰਹੇ ਹਾਂ ਔਰ ਬੜਾ ਹੀ ਅੱਛਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਔਰ ਉਹਦੇ ਨਾਲ ਹੀ ਮੈਂ ਸਾਰੇ ਰਾਜਨੀਤਿਕ ਲੋਕਾਂ ਦੀ, ਧਾਰਮਿਕ ਲੋਕਾਂ ਦੀ ਬਹੁਤ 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 ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਆਪਣਾ ਕੀਮਤੀ ਸਮੇਂ ਕੱਢ ਕੇ ਇੱਥੇ ਆਏ ਨੇ। ਔਰ ਸਭ ਤੋਂ ਵੱਡੀ ਹੈ ਕਿ ਜਦੋਂ ਕਹਿੰਦੇ ਆ ਕਿ ਜਦੋਂ ਕੋਈ ਅ, ਸ਼ੁਭ ਕੰਮ ਹੁੰਦਾ ਹੈ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਅ, ਜਿਹੜਾ ਖੁਸ਼ੀ ਦਾ ਜਦੋਂ ਮਹਿਸੂਸ ਹੁੰਦਾ ਹੁੰਦਾ ਕਿੰਨਰ ਸਮਾਜ ਦੇ ਪਹੁੰਚਣ ਦਾ। ਅੱਜ ਸਾਡੇ ਕੋਲ ਅ, ਕਿੰਨਰ ਸਮਾਜ ਪਹੁੰਚਿਆ ਹੈ, ਜਿਹੜਾ ਈਵਨ ਕਿ ਉਹਨਾਂ ਦੇ ਪਾਕਿਸਤਾਨ ਤੋਂ ਜਿਹੜੇ ਲੋਕ ਆਏ ਸੀਗੇ, ਉਹ ਵੀ ਇੱਥੇ ਪਹੁੰਚੇ ਨੇ। ਸਾਡੇ ਜਲੰਧਰ ਤੋਂ, ਲੁਧਿਆਣਾ ਤੋਂ, ਅੰਮ੍ਰਿਤਸਰ ਤੋਂ, ਸਭ ਮੁਕੇਰੀਆਂ ਤੋਂ, ਸਭ ਜਗ੍ਹਾ ਤੋਂ ਇੱਥੇ ਲੋਕ ਅ, ਪਹੁੰਚੇ ਹੋਏ ਨੇ ਔਰ ਅਸੀਂ ਧੂਮ-ਧਾਮ ਨਾਲ ਭੋਲੇਨਾਥ ਦੀ ਜੋ ਬਰਾਤ ਹੈ ਉਹਨਾਂ ਦਾ ਆਨੰਦ ਲੈ ਰਹੇ ਹਾਂ। ਉਹਨਾਂ ਨੇ ਹਲਕੀ ਜਿਹੀ ਬਾਰਿਸ਼ ਕਰਾ ਕੇ ਜੋ ਉਹਨਾਂ ਨੇ ਸਾਨੂੰ ਇੱਥੇ ਦਾ ਮੌ- ਮੌਸਮ ਜਿਹੜਾ ਚੇਂਜ ਕੀਤਾ, ਬੜਾ ਹੀ ਬਹੁਤ ਹੀ ਆਨੰਦ ਦਿੱਤਾ।
ਪ੍ਰਸ਼ਾਸਨ ਨੇ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਬੜਾ ਵਧੀਆ ਕੀਤਾ ਔਰ ਕੱਲ੍ਹ ਹੀ ਐਸਐਸਪੀ ਸਾਹਿਬ ਨੇ ਜੁਆਇਨ ਕੀਤਾ ਔਰ ਅੱਜ ਜਿਹੜਾ ਬੜਾ ਵਧੀਆ ਕਰ ਰਹੇ ਆ।
ਹੂੰ ਦੇਖੋ, ਮੈਂ ਕਹਿ ਸਕਦਾ ਕਿ ਜਿਸ ਤਰ੍ਹਾਂ ਥੋੜੇ ਦਿਨ ਪਹਿਲਾਂ ਸਾਡੀ ਚਰਚਾ ਹੋਈ ਸੀ ਐਸਪੀ ਯੁਵਰਾਜ ਸਿੰਘ ਨਾਲ ਔਰ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਟ੍ਰੈਫਿਕ ਦਾ ਬੜਾ ਅੱਛਾ ਪ੍ਰਬੰਧ ਹੋਏਗਾ ਔਰ ਵਾਕਈ ਉਹਨਾਂ ਨੇ ਕਰਕੇ ਦਿਖਾਇਆ। ਅੱਛਾ ਲੱਗ ਰਿਹਾ ਫਿਲਹਾਲ ਤੱਕ ਤੇ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਪ੍ਰਸ਼ਾਸਨ ਇਸ ਨੂੰ ਸੀਰੀਅਸਲੀ ਲੈ ਰਿਹਾ। ਹਿੰਦੂਆਂ ਦੇ ਜਦੋਂ ਵੀ ਕੋਈ ਤਿਉਹਾਰ ਹੁੰਦੇ ਨੇ, ਮੈਂ ਬੇਨਤੀ ਇਹੀ ਕਰਾਂਗਾ ਪ੍ਰਸ਼ਾਸਨ ਅੱਗੇ ਕਿ ਉਹਨੂੰ ਥੋੜਾ ਵਾਕਈ ਸੀਰੀਅਸਲੀ ਲਿਆ ਜਾਵੇ। ਕਾਰਨ ਕੀ ਹੈ ਕਿ ਅਸੀਂ ਬੜੀ ਆਸਥਾ ਦੇ ਨਾਲ, ਬੜੀ ਉਮੀਦਾਂ ਦੇ ਨਾਲ ਇੱਕ ਪ੍ਰਚਾਰ ਕਰਦੇ ਹਾਂ ਆਪਣੇ ਇਸ਼ਟ ਦੇਵਾਂ ਦਾ ਔਰ ਉਹਨਾਂ ਨੂੰ ਜਦੋਂ ਅਸੀਂ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਆ, ਉਹਦੇ 'ਚ ਪ੍ਰਸ਼ਾਸਨ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਚਾਹੀਦਾ ਹੈ ਔਰ ਉਹਦੇ ਨਾਲ ਹੀ ਸਾਨੂੰ ਮੀਡੀਆ ਦਾ, ਜੋ ਮੀਡੀਆ ਜੋ ਬਹੁਤ ਅਹਿਮ ਭੂਮਿਕਾ ਜਿਹੜਾ ਨਿਭਾਉਂਦਾ ਹੈ, ਉਹ ਇੱਕ ਸਾਡੇ ਲਈ ਮੈਂ ਕਹਾਂਗਾ ਸ਼ਲਾਘਾਯੋਗ ਹੈ ਕਿ ਜਿਹੜਾ ਮੀਡੀਆ ਆਪਣੇ ਨੂੰ ਅਹ, ਕੀ ਕਹਿੰਦੇ ਅੱਛੀਆਂ ਚੀਜ਼ਾਂ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਂਦਾ, ਉਹਨਾਂ ਨੂੰ ਪ੍ਰੇਰਿਤ ਕਰਦਾ ਹੈ, ਜਿਹਦੇ ਨਾਲ ਸਮਾਜ ਜਿਹੜਾ ਵਾ ਉਹ ਇਕਜੁੱਟ ਵੀ ਹੁੰਦਾ ਹੈ ਔਰ ਇੱਕ ਅੱਛਾ ਸੰਦੇਸ਼ ਵੀ ਜਾਂਦਾ ਹੈ।